ਕਿ ਇਹ ਲੋਕ ਲੋਕਾਂ ਦੀਆਂ ਲਾਸ਼ਾਂ ਤੇ ਨੱਚਣ ਵਾਲੇ ਲੋਕ ਨੇ। ਜਿਸ ਤਰੀਕੇ ਨਾਲ ਉਹ ਘੁੰਮ ਰਿਹਾ ਪੂਰੇ ਪੰਜਾਬ ਦੇ ਵਿੱਚ ਆਪਣੇ ਪੈਸਿਆਂ ਦਾ ਰੋਹਬ ਦਿਖਾਉਂਦਾ ਹੋਇਆ ਕਿ ਵੀ ਸੁਖਬੀਰ ਬਾਦਲ ਤੋਂ ਬਿਨਾਂ ਕਿਸੇ ਕੋਲ ਪੈਸੇ ਨਹੀਂ, ਅਸੀਂ ਇਹ ਮੰਨਦੇ ਹਾਂ, ਅਸੀਂ ਇਸ ਗੱਲ ਨਾਲ ਸਹਿਮਤ ਹਾਂ ਕਿ ਤੇਰੇ ਤੋਂ ਬਿਨਾਂ ਪੰਜਾਬ ਦੇ ਵਿੱਚ ਕਿਸੇ ਕੋਲ ਪੈਸੇ ਨਹੀਂ, ਕਿਉਂਕਿ ਕਿਸੇ ਨੇ ਕਮਾਏ ਨਹੀਂ। ਲੋਕਾਂ ਦੇ ਘਰ ਬਰਬਾਦ ਕਰਕੇ, ਲੋਕਾਂ ਦੇ ਘਰਾਂ ਦੇ ਵਿੱਚ ਲਾਸ਼ਾਂ ਨਸ਼ੇ ਵਾਲਿਆਂ ਦੀਆਂ ਵਿਛਾ ਕੇ ਕਿਸੇ ਨੇ ਪੈਸਾ ਨਹੀਂ ਕਮਾਇਆ। ਤੇਰੇ ਕੋਲ ਬਹੁਤ ਪੈਸੇ ਆ। ਇੱਥੇ ਬੰਨ੍ਹ ਦੇ ਉੱਤੇ ਅੱਧਾ ਕਿਲੋਮੀਟਰ, ਪੌਣਾ ਕਿਲੋਮੀਟਰ ਪਿੱਛੇ ਆ ਕੇ ਪਿਓ ਦੇ ਪੁੱਤ ਨੇ ਜੁੱਤੀ ਨੂੰ ਮਿੱਟੀ ਨਹੀਂ ਲਾਈ, ਬੰਨ੍ਹ ਤੱਕ ਨਹੀਂ ਪਹੁੰਚਿਆ, ਜਿੱਥੇ ਪ੍ਰੋਬਲਮ ਹੈ ਉੱਥੇ ਤੱਕ ਨਹੀਂ ਪਹੁੰਚੇ। ਉੱਥੇ ਜਿੱਥੇ ਖੜੇ ਸੀ ਉੱਥੇ ਵੀ ਗੱਡੀ 'ਚੋਂ ਉਤਰਨ ਦੀ ਜ਼ਹਿਮਤ ਨਹੀਂ ਉਠਾਈ। ਗੱਡੀ ਦੇ ਵਿੱਚੋਂ ਹੀ ਭਿਖਾਰੀਆਂ ਵਾਂਗੂ 2 ਲੱਖ ਰੁਪਇਆ ਇੱਥੇ ਦੇ ਕੇ ਚਲੇ ਗਏ, ਜਦ ਕਿ ਇੱਥੇ ਇੱਕ ਪੈਨੀ ਦੀ ਜ਼ਰੂਰਤ ਨਹੀਂ ਹੈ ਕਿਸੇ ਨੂੰ, ਕਿਉਂਕਿ ਇੰਨੇ ਸੁਚਾਰੂ ਢੰਗ ਦੇ ਨਾਲ ਕੰਮ ਚੱਲ ਰਿਹਾ, ਇੰਨਾ ਵਧੀਆ ਤਰੀਕੇ ਨਾਲ ਕੰਮ ਚੱਲ ਰਿਹਾ। ਔਰ ਜੇ ਚਾਹੀਦੇ ਵੀ ਹੋਣ ਤਾਂ ਅਸੀਂ ਮਰੇ ਨਹੀਂ ਹੈਗੇ, ਅਸੀਂ ਹਲਕੇ ਵਾਲੇ, ਅਸੀਂ ਇਲਾਕੇ ਵਾਲੇ, ਅਸੀਂ ਆਪਣੇ ਪੈਸੇ ਆਪ ਵੀ ਇਕੱਠੇ ਕਰ ਸਕਦੇ ਜੇ ਸਾਨੂੰ ਜ਼ਰੂਰਤ ਹੋਵੇ ਤਾਂ। ਇਹ ਕਿਰਤ ਘੰਟਾ ਆ ਔਰ ਪੈਸੇ ਫੜਨ ਵਾਲੇ ਤੇ ਪੈਸੇ ਮੰਗਣ ਵਾਲੇ, ਇਹ ਭਿਖਾਰੀਆਂ ਦਾ ਰੂਪ ਜਿਨ੍ਹਾਂ ਨੇ ਅਖਤਿਆਰ ਕੀਤਾ, ਮੈਂ ਸਖਤ ਨਿੰਦਾ ਕਰਦੀ ਹਾਂ ਇਸ ਗੱਲ ਦੀ। ਔਰ ਦੂਸਰੀ ਗੱਲ ਕਿ ਜਿੱਥੇ ਕੁਝ ਵੀ ਨਹੀਂ ਹੋਇਆ, ਜਿੱਥੇ ਸਭ ਠੀਕ ਠਾਕ ਹੈ, ਜਿੱਥੇ ਕੋਈ ਦਿੱਕਤ ਨਹੀਂ ਹੈ, ਕਿ ਜਿੱਥੇ ਬਹੁਤ ਵੱਡੇ ਰਾਹਤ ਕਾਰਜ ਨਹੀਂ ਚੱਲ ਰਹੇ, ਉੱਥੇ 3000 ਲੀਟਰ ਡੀਜ਼ਲ।
ਬੇਸ਼ਰਮ ਔਰਤ ਨੂੰ ਇਹ ਨਹੀਂ ਸਮਝ ਲੱਗ ਰਹੀ ਕਿ ਇਹ ਜੋ ਬਿਆਨ ਦੇ ਰਹੀ ਹੈ, ਇਹਦੇ ਥੋੜੇ ਦਿਨ ਪਹਿਲਾਂ ਵੀ ਹਜੇ ਇਹਨੇ ਕਿਤੋਂ ਆਪਦੀ ਚੰਗੀ ਲਾਹ ਪਾਹ ਕਰਾਈ ਹੈ ਲੋਕਾਂ ਦੇ ਵਿੱਚ, ਜਦੋਂ ਉੱਥੇ ਕਿਸੇ ਕਿਸਾਨ ਜਥੇਬੰਦੀਆਂ ਨੂੰ ਕਹਿ ਰਹੀ ਸੀ ਕਿ ਗਲ 'ਚ ਸਾਫਾ ਪਾ ਕੇ ਆ ਜਾਂਦੇ ਜੇ, ਪਤਾ ਨਹੀਂ ਕੀ ਕੁਛ ਇਹਦੀ ਜਿਹੜੀ ਜ਼ੁਬਾਨ ਸੀ ਬੜੀ ਉਹੋ ਜਿਹੀ ਹੈ, ਮੈਨੂੰ ਪਤਾ ਲੱਗਾ। ਪਰ ਮੈਂ ਇੱਥੇ ਇਹਨਾਂ ਦੀਆਂ ਬੇਸ਼ਰਮੀਅਤ ਤੋਂ ਹੈਰਾਨ ਆ ਕਿ ਇਹ ਕਹਿ ਰਹੀ ਹੈ ਕਿ ਆਪਦੇ ਹੀ ਬੰਦੇ ਖੜੇ ਕਰ ਲੈਂਦੇ ਆ। ਇਹ ਤੁਸੀਂ ਕਲਿੱਪਾਂ ਵਾਲੀ ਬੀਬੀ ਭੁੱਲ ਗਏ ਜੇ? ਇਹ ਕਿੱਡੇ ਮਤਲਬ ਇਹ ਨਖਿੱਧ ਲੋਕ ਨੇ। ਬੀਬੀ, ਕੋਈ ਸ਼ਰਮ ਨੂੰ ਹੱਥ ਮਾਰ ਲਾ। ਉਹ ਤੁਹਾਡੀ ਕਲਿੱਪਾਂ ਵਾਲੀ ਬੀਬੀ ਤਾਂ ਅਜੇ ਤੱਕ ਵਾਇਰਲ ਹੋਈ ਜਾਂਦੀ ਹੈ। ਜੋ ਡਰਾਮੇ ਤੁਸੀਂ ਕੀਤੇ, ਜੋ ਭਗਵੰਤ ਮਾਨ ਕਰਕੇ ਆਇਆ, ਉਹ ਐਡਾ ਨਖਿੱਧ ਬੰਦਾ, ਉਹ ਜਾ ਕੇ ਹਸਪਤਾਲ ਦਾਖਲ ਹੋ ਗਿਆ ਹੈ। ਤੇ ਜਿਹੜਾ ਬੰਦਾ ਲੋਕਾਂ 'ਚ ਵਿਚਰ ਰਿਹਾ ਹੈ, ਜਿਹੜਾ ਲੋਕਾਂ ਦੀ ਮਦਦ ਕਰ ਰਿਹਾ, ਗੱਫੇ ਵੰਡ ਰਿਹਾ ਹੈ, ਇੱਕ ਬੰਨੇ ਪਾਣੀ ਦਾ ਹੜ੍ਹ ਆ, ਉਹਨੇ ਤਾਂ ਨੋਟਾਂ ਦਾ ਹੜ੍ਹ ਲਿਆ ਦਿੱਤਾ। ਉਹ ਲਾਹਨਤੀਓ, ਕੋਈ ਸ਼ਰਮ ਨੂੰ ਹੱਥ ਮਾਰੋ, ਉੱਠ ਕੇ ਤੇ ਬਿਆਨ ਦੇਣ ਆ ਜਾਂਦੀਆਂ ਜੇ, ਨਾ ਕੋਈ ਲੈਣਾ ਨਾ ਦੇਣਾ। ਇੰਨਾ ਚਿਰ ਤੁਸੀਂ ਉੱਥੇ ਦਿਸਿਆ ਨਹੀਂ ਕੋਈ, ਜਦੋਂ ਹੜ੍ਹ ਆਉਣ ਦੀ ਸਥਿਤੀ ਬਣੀ ਸੀ ਉਦੋਂ ਤੁਸੀਂ ਕੋਈ ਜਾਰੀ ਨਹੀਂ ਕੀਤਾ ਕੁਛ। ਔਰ ਹੁਣ ਕਹਿੰਦੀ ਹੈ ਕਿ ਮੰਗਤੇ ਬਣ ਕੇ ਲੋਕੀ ਜਿਹੜੇ ਆ ਉਹਦੇ ਕੋਲ ਲੈ ਰਹੇ ਆ। ਹੁਣ ਆ ਲੋਕ ਹੀ ਇਹਨੂੰ ਜਵਾਬ ਦੇਣ ਕਿ ਮਦਦ ਨੂੰ, ਸੇਵਾ ਨੂੰ ਇਹ ਮੰਗਤਾ ਕਹਿ ਰਹੀ ਹੈ। ਇਹਦੀ ਹਿੰਮਤ ਵੇਖੋ। ਤੁਸੀਂ ਤਾਂ ਫਿਰ ਸੈਂਟਰ ਦੇ ਅੱਗੇ ਵੈਸੇ ਹੀ ਮੰਗਤੇ ਬਣੇ ਹੋਏ ਜੇ। ਸਾਰੀ ਕੈਬਨਿਟ ਤੁਹਾਡੀ ਕੱਲ੍ਹ ਦੀ ਮੰਗਤਾ ਬਣੀ ਹੋਈ ਹੈ। ਜਦੋਂ ਦਾ ਮੋਦੀ ਇੱਥੋਂ ਆਪਦੇ ਤੁਹਾਨੂੰ ਰਿਲੀਫ ਫੰਡ ਜਾਰੀ ਕੀਤਾ ਹੈ, ਉਦੋਂ ਦਾ ਤੁਸੀਂ ਤਾਂ ਉਹ ਪਿੱਟ ਸਿਆਪਾ ਪਾਇਆ ਹੋਇਆ ਕਿ ਹਾਏ ਮਰ ਗਏ, ਸਾਡਾ ਪਤਾ ਨਹੀਂ 60,000 ਕਰੋੜ ਚਾਹੀਦਾ ਸੀ, ਸਾਨੂੰ ਪਤਾ ਨਹੀਂ ਕੀ ਚਾਹੀਦਾ ਸੀ। ਅਗਲਾ ਤੁਹਾਨੂੰ ਤੁਹਾਡੀ ਔਕਾਤ ਦੇ ਮੁਤਾਬਕ ਹੀ ਦੇ ਕੇ ਗਿਆ। ਉਹਨਾਂ ਨੂੰ ਪਤਾ ਵੀ ਤੁਹਾਡੇ ਪੱਲੇ ਕੁਛ ਨਹੀਂ ਆ, ਨਾ ਤੁਸੀਂ ਲਾਉਣਾ ਹੈ ਤੇ ਨਾ ਤੁਸੀਂ ਪਹਿਲਾਂ ਲਾਇਆ। ਹੁਣ ਇਹ ਹਿਸਾਬ ਜੇ ਮੰਗਿਆ ਜਾਵੇ ਤੇ 12,000 ਕਰੋੜ ਰੁਪਇਆ ਜਿਹੜਾ ਆਲਰੇਡੀ ਸੈਂਟਰ ਨੇ ਤੁਹਾਨੂੰ ਦਿੱਤਾ, ਕਿੱਥੇ ਗਿਆ?
ਕਿੱਧਰ ਗਿਆ ਏ ਉਹ ਜਿਹੜਾ ਡਿਜ਼ਾਸਟਰ ਵਾਸਤੇ ਜਿਹੜਾ ਰਿਲੀਜ਼ ਕੀਤਾ ਗਿਆ ਸੈਂਟਰ ਵੱਲੋਂ, ਕਿੱਥੇ ਆ ਉਹ ਫੰਡ? ਇਹ ਬੀਬੀ ਜਵਾਬ ਤੇ ਦਵੇ ਜਰਾ ਆ ਕੇ ਫੈਕਟਸ ਤੇ। ਆ ਕੇ ਤੇ ਉੱਥੇ ਖਲੋ ਕੇ ਚਾਰ ਜਨਾਨੀਆਂ ਇਕੱਠੀਆਂ ਕਰਕੇ ਤੇ ਬੋਲ ਰਹੀ ਹੈ, ਉਹ ਵੀ ਸੁਖਬੀਰ ਬਾਦਲ ਨੂੰ। ਉਹਨੂੰ ਤਾਂ ਲੋਕਾਂ ਦਾ ਪਿਆਰ ਮਿਲ ਰਿਹਾ, ਥਾਂ ਥਾਂ ਤੋਂ ਮਿਲ ਰਿਹਾ। ਔਰ ਇਹੋ ਤੁਹਾਡੇ ਕੋਲ ਜਿਹੜਾ ਹੁਣ ਹਜਮ ਨਹੀਂ ਹੋ ਰਿਹਾ ਔਰ ਕਹਿ ਰਹੀ ਹੈ ਕਿ ਆਪਦੇ ਬੰਦੇ ਖੜੇ ਕਰ ਰਹੇ ਆ, ਉਹ ਕਰ ਰਹੇ ਆ, ਤੇ ਤੂੰ ਵੀ ਕਰ ਲੈ ਫਿਰ। ਉਹਨੇ ਪੈਸੇ ਕਮਾਏ ਆ, ਆਹ ਕਰਕੇ ਕਮਾਏ, ਉਹ ਕਰਕੇ ਕਮਾਏ ਆ। ਜੇ ਇੱਕ ਵੀ ਉਹਨੇ ਤੇਰੇ ਤੇ ਕੇਸ ਪਾਤਾ ਨਾ, ਤੂੰ ਜਵਾਬ ਨਹੀਂ ਦੇ ਸਕਣਾ ਕੋਰਟ ਦੇ ਵਿੱਚ ਵੀ ਪੈਸੇ ਕਿੱਥੋਂ ਆਏ ਤੇ ਕਿੱਥੋਂ ਨਹੀਂ ਆਏ। ਆਪਦਾ ਦੱਸ। ਇਸ ਕਰਕੇ ਆਪਦੇ ਥੋੜਾ ਸ਼ਰਮ ਕਰੋ। ਆਹ ਕੋਈ ਹਾਲਾਤ ਨੇ ਇਹੋ ਜਿਹੇ ਵੀ ਇਹੋ ਜਿਹੀਆਂ ਗੱਲਾਂ ਕਰੀਏ? ਜੇ ਕੋਈ ਮਦਦ ਕਰ ਰਿਹਾ ਹੈ ਤੇ ਉੱਠ ਕੇ ਆ ਕੇ ਤੈਨੂੰ ਗੱਲਾਂ ਕਰੀ। ਉਹ ਲਾਹਨਤੀਓ, ਉਹ ਤਾਂ ਤੁਹਾਡਾ ਫਰਜ਼ ਪੂਰਾ ਕਰ ਰਿਹਾ ਹੈ। ਸੂਬੇ ਦੇ ਵਿੱਚ ਮੁੱਖ ਮੰਤਰੀ ਦੀ ਐਬਸੈਂਸ ਜਿਹੜੀ ਹੈ ਨਾ, ਉਹ ਬਹੁਤ ਰੜਕਦੀ ਹੈ ਸੂਬੇ ਨੂੰ। ਔਰ ਇਹੋ ਜਿਹੇ ਹਾਲਾਤਾਂ ਦੇ ਵਿੱਚ ਜੇ ਉਹ ਬੰਦਾ ਵਿਚਰ ਰਿਹਾ ਹੈ ਨਾ, ਤੇ ਲੋਕ ਉਹਨੂੰ ਆਪਦਾ ਮੁੱਖ ਮੰਤਰੀ ਸਮਝ ਕੇ ਉਹਦੀ ਗੱਲ ਸੁਣ ਰਹੇ ਨੇ, ਉਹ ਤੋਂ ਮਦਦ ਲੈ ਰਹੇ ਨੇ। ਕੋਈ ਮੰਗਤਾ ਬਣ ਕੇ ਨਹੀਂ ਲੈ ਰਿਹਾ, ਪੰਜਾਬੀ ਮੰਗਤੇ ਨਹੀਂ ਆ। ਪਰ ਤੂੰ ਜਿਹੜੀ ਜ਼ੁਬਾਨ ਚਲਾਈ ਹੈ ਕਿ ਉਹ ਮੰਗਤੇ ਬਣ ਕੇ ਜਿਹੜਾ ਹੈ ਕਿ ਲੋਕੀ ਉਹਦੇ ਕੋਲ ਲੈ ਰਹੇ ਆ, ਇਹ ਲੋਕਾਂ ਨੂੰ ਗੱਲਾਂ ਕਰ ਗਈ ਏ। ਕਮਾਲ ਹੋ ਗਈ ਇਹਨਾਂ ਵਾਲੀ। ਗੱਡੀ ਚੋਂ ਨਹੀਂ ਉਤਰਿਆ, ਪਜਾਮਾ ਨਹੀਂ ਲਬੇੜਿਆ, ਤੂੰ ਪਹੁੰਚੇ ਡੰਗ ਕੇ ਜ਼ਿਆਦਾ ਸੇਵਾ ਕਰ ਦਿੱਤੀ ਏ, ਦੋ ਬਿਆਨ ਦੇ ਕੇ ਚਲ ਗਈ ਏ। ਕੀ ਕੀਤਾ ਈ ਆਪਦੇ ਪੱਲਿਓਂ? ਉਹ ਤੇ ਆਪਦੇ ਪੱਲਿਓਂ ਕਰ ਰਿਹਾ। ਦੋ ਵਾਰੀ ਤੋਂ ਸੱਤਾ 'ਚ ਨਹੀਂ ਆਓ, ਫਿਰ ਵੀ ਅਗਲਾ ਲੋਕਾਂ ਦੀ ਬਾਂਹ ਫੜ ਰਿਹਾ ਤੇ ਤੁਹਾਡੇ ਲੋਕਾਂ ਕੋਲ ਹਜਮ ਨਹੀਂ ਹੋ ਰਿਹਾ। ਹਾਏ ਬਾਦਲ, ਹਾਏ ਮਰ ਗਏ, ਹਾਏ ਮਰ ਗਏ। ਤੁਸੀਂ ਤਾਂ ਸਾਰੀ ਉਮਰ ਇਹੋ ਕਰਕੇ ਤਾਂ ਸੱਤਾ 'ਚ ਆਏ ਹੋ ਔਰ ਇਹੋ ਕਰਦੇ ਤੁਸੀਂ ਸੱਤਾ 'ਚੋਂ ਚਲੇ ਜਾਣਾ ਇੱਕ ਦਿਨ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।